ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਕਲਾਂ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਛੋਟੀ ਪੱਤੀ ਤੇ ਗੁਰਦੁਆਰਾ ਸਾਹਿਬ ਵਿੱਚ ਮਨਾਇਆ ਗਿਆ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਵੱਲੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਤੇ ਪਾਠ ਕੀਤਾ ਗਿਆ। ਉਸ ਦੇ ਉਪਰੰਤ ਗ੍ਰੰਥੀ ਸਿੰਘ ਵੱਲੋਂ ਅਰਦਾਸ ਕੀਤੀ ਗਈ ਅਤੇ ਹੁਕਮਨਾਮਾ ਲੈਣ ਉਪਰੰਤ ਆਈਆਂ ਸੰਗਤਾਂ ਨੂੰ ਦੇਗ ਵਰਤਾਈ ਗਈ। ਪ੍ਰਬੰਧਕਾਂ ਵੱਲੋਂ ਤਿਆਰ ਕੀਤਾ ਗੁਰੂ ਦਾ ਲੰਗਰ ਵਰਤਾਇਆ ਗਿਆ ਅਤੇ ਆਈ ਸੰਗਤਾਂ ਨੇ ਬੜੀ ਹੀ ਸ਼ਰਧਾ ਦੇ ਨਾਲ ਲੰਗਰ ਛਕਿਆ। ਦੱਸ ਦਈਏ ਕਿ ਪਿੰਡ ਹਵਾਰਾ ਕਲਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਜੱਦੀ ਪਿੰਡ ਹੈ, ਜੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਖਮਾਣੋ ਦੇ ਵਿੱਚ ਪੈਂਦਾ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਉਣ ਸਮੇਂ ਭਾਈ ਜਗਤਾਰ ਸਿੰਘ ਹਵਾਰਾ ਦੇ ਸੰਬੰਧੀ ਕੀ ਬੋਲੇ, ਇੱਕ ਵਾਰ ਤੁਸੀਂ ਵੀ ਸੁਣੋ।
ਕੋਇ ਨਾ ਜਾਣੈ ਤੁਮਰਾ ਅੰਤ, ਉਚਿਤ ਉੱਚਾ ਭਗਵੰਤ। ਸਗਲ ਸਮਗਰੀ ਤੁਮਰੈ ਸੁਤ ਰਖਵਾਰੇ, ਹੋਏ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖਨ ਤਾਸ ਤਰਾਸ, ਤਾਂ ਕੋ ਬਿਘਨ ਨ ਕੋ ਲਾਗੈ ਜਾ ਕੀ। ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ, ਰਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨਵ ਨਿਧ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਸਰਬੰਸਦਾਨੀ ਗਰੀਬ ਨਵਾਜ ਪਾਤਸ਼ਾਹ ਜੀਓ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਕਲਯੁਗ ਕੇ ਮੋਹਿਤ ਨਾਮ ਕੇ ਜਹਾਜ਼, ਲੋਕ ਪਰਲੋਕ ਕੇ ਸਹਾਇਕ। ਇੱਕ ਹਾਜ਼ਰ ਨਾਜ਼ਰ ਪ੍ਰਤੱਖ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੱਡੇ ਛਕੇ।
ਦੇਖ ਚਿਨਾਈ, ਦੇਖ ਵਾਰੀ, ਦੇਖ ਚੰਦ ਦੇਤਾ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਦੇ ਨਾਲ ਚਿਰਵਾਈ ਗਈ, ਗੁਰੂਆਂ ਦੀ ਸੇਵਾ ਲਈ ਗੁਰੂਆਂ ਦੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਵੀ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ। ਪੰਜਾਂ ਤਖਤਾਂ ਸਮੂਹ ਗੁਰਦੁਆਰੇ ਗੁਰਧਾਮਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ ਸ੍ਰੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਤਿਗੁਰਾਂ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸੇ ਸਾਹਿਬ ਤਹਾਂ ਤਹਾਂ ਰਚੈ ਰਹਿਤ ਦੇਗ ਦੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ। ਬਖਸ਼ਣਾ ਜੀ ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੂਟੇ, ਜੁਗ ਜੁਗ ਜੁਗਾ ਚਾਲੀ ਧਰਮ ਕਾ ਜੈਕਾਰ ਹੋਵੇ। ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ
ਵਾਹਿਗੁਰੂ।
ਮਹਾਰਾਜ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਤਸ਼ਾਹ ਅਕਾਲ ਪੁਰਖ ਅਕਾਲ ਪੁਰਖ ਅੰਤਰਜਾਮੀ ਆਪਣੇ ਭਾਣੇ ਦੇ ਸਦਾ ਸਹਾਈ ਦਾਤਾਰ ਮਹਾਰਾਜ ਸ੍ਰੀ ਨਨਕਾਣਾ ਸਾਹਿਬ ਬਹੁਤ ਗੁਰਦੁਆਰੇ ਗੁਰਧਾਮਾਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਸੇਵਾ ਸੰਭਾਲ ਕਰਨ ਦਾ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਗਰੀਬ ਨਵਾਜ ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਸੋਹਣਿਆਂ ਚਰਨਾਂ ਕਮਲਾਂ ਦੇ ਵਿੱਚ ਮਹਾਰਾਜ ਅਰਦਾਸ ਬੇਨਤੀ ਉਹਦੀ ਕਿਰਪਾ ਕਰਕੇ ਪ੍ਰਵਾਨ ਕਰੋ। ਮਹਾਰਾਜ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ, ਦਾਸਾਂ ਦੇ ਸਿਰ ਤੇ ਹੱਥ ਰੱਖਣਾ ਪਾਤਸ਼ਾਹ, ਕਾਮ ਕ੍ਰੋਧ ਲੋਭ ਤੋਂ ਹੰਕਾਰ ਤੋਂ ਬਚਾ ਕੇ ਰੱਖਣਾ, ਆਪਣੇ ਪਵਿੱਤਰ ਚਰਨਾਂ ਕਮਲਾਂ ਸੰਗ ਲਗਾ ਕੇ ਰੱਖਣਾ। ਗਰੀਬ ਨਵਾਜ ਪ੍ਰਾਨ ਕੋਟ ਗਰੀਬ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨਿਰੰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਿੰਘੋ ਸ਼ਹੀਦੋ ਮਹਾਂਪੁਰਸ਼ੋ ਨਮਸਕਾਰ। ਪਾਤਸ਼ਾਹ ਕਿਰਪਾ ਕਰਨੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਹਲੋਆ। ਮਹਾਵਾਕਾਂ ਅਨੁਸਾਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਤਸ਼ਾਹ ਜੀਓ ਆਪ ਜੀਆਂ ਦੇ ਪਵਿੱਤਰ ਅਸਥਾਨਾਂ ਤੇ ਪਾਤਸ਼ਾਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜਾਂਦੇ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਓ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜਾਂਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਸੋ ਐਸੇ ਵੇਲੇ ਪਾਤਸ਼ਾਹ ਜੀਓ ਮਹਾਨ ਰਹਿਮਤ ਬਖਸ਼ਿਸ਼ ਦਿਆ ਹੋਈ ਹੈ ਪਾਤਸ਼ਾਹ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਮਹਾਰਾਜ ਜੀਓ ਸੰਪੂਰਨਤਾਈ ਭੋਗ ਪਾਏ ਗਏ ਨੇ ਪਾਤਸ਼ਾਹ।
ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਆਪ ਜੀ ਦੇ ਦਰ ਘਰ ਦੀ ਹਾਜ਼ਰੀ ਭਰਦਿਆਂ ਗੁਰੂ ਦਾਤਾ ਜੀ, ਇੱਕ ਨਹੀਂ ਬੇਅੰਤ ਹੀ ਤਰ੍ਹਾਂ ਦੀਆਂ ਭੁੱਲਾਂ ਮਹਾਰਾਜ ਹੋ ਗਈਆਂ ਪਾਤਸ਼ਾਹ, ਅਣਜਾਣ ਉੱਚੇ ਸਿਰਫ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਪਵਿੱਤਰ ਸੰਗਰਾਂਦ ਦੇ ਦਿਹਾੜਿਆਂ ਨੂੰ ਪਾਤਸ਼ਾਹ ਮਨਾਉਂਦਿਆਂ ਹੋਇਆਂ ਬਾਰਾਂ ਮਹਾਜਨ ਦੇ ਜਾਪ ਹੋਏ ਨੇ ਗਰੀਬ ਨਿਵਾਜ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਿਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਲੱਗੈ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਵੋ ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ ਮਹਾਰਾਜ, ਨਾ ਭੁੱਲੀ ਨਾ ਭੁਲਾਵੀਂ, ਨਾ ਵਿਸਰੀ ਨਾ ਵਿਸਾਰੀ। ਜੋ ਭਾਵੈ ਸੋ ਕੰਮ ਕਰਾਇਓ ਮਹਾਰਾਜ, ਜੋ ਨਾ ਭਾਵੈ ਸੋ ਨਾ ਕਰਵਾਇਓ ਪਾਤਸ਼ਾਹ। ਜਿੱਥੇ ਰੱਖਿਓ ਆਪਣੇ ਚਰਨਾਂ ਕਮਲਾਂ ਵਿੱਚ ਰੱਖਿਓ ਮਹਾਰਾਜ। ਅਖੰਡ ਭਜਨ ਬਖਸ਼ਿਓ ਗਰੀਬ ਨਵਾਜ ਦਰਗਾਹ ਦੇ ਸਾਜਿਆਂ ਹੋਇਆਂ ਦੇ, ਨਿਵਾਜਿਆਂ ਹੋਇਆਂ ਦੇ ਪਾਤਸ਼ਾਹ, ਰੱਬ ਰੰਗੀਆਂ ਰੂਹਾਂ ਦੇ ਮਹਾਰਾਜ, ਚੰਗੀਆਂ ਸੰਗਤਾਂ ਦੇ ਮੇਲੇ ਬਖਸ਼ਿਸ਼ ਕਰਨੇ ਪਾਤਸ਼ਾਹ ਜੀਓ। ਸਿੱਖ ਪਰਿਵਾਰਾਂ ਵੱਲੋਂ ਪਾਤਸ਼ਾਹ ਜੀਓ ਆਪ ਜੀਆਂ ਨੂੰ ਸੁੰਦਰ ਪਹਿਚਾਨ ਕੇ ਪਹਿਨਾਏ ਗਏ ਨੇ। ਆਪ ਜੀਆਂ ਦੇ ਅੰਗਾਂ ਤੇ ਸੁਸ਼ੋਭਿਤ ਹਨ ਲੋਕ ਪਰਲੋਕ ਦੇ ਵਿੱਚ ਪਰਿਵਾਰਾਂ ਦੇ ਮਹਾਰਾਜ। ਪਰਦੇ ਕੱਜਣੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਾਤਸ਼ਾਹ ਸਭ ਦੀਆਂ ਸੇਵਾਵਾਂ ਮਹਾਰਾਜ ਪ੍ਰਵਾਨ ਕਰਨੀਆਂ ਗਰੀਬ ਨਵਾਜ। ਇਹਨਾਂ ਹੀ ਸਮੇਂ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਆਪ ਜੀਆਂ ਦੀ ਰਸਨਾ ਲਾਇਕ ਪਾਤਸ਼ਾਹ ਪੰਚਮ ਰੂਪੀ ਕੜਾਹ ਪ੍ਰਸ਼ਾਦ ਦੇਗ ਸਜਾ ਕੇ ਹਾਜ਼ਰ ਕੀਤੀ ਆ ਤੇ ਲੰਗਰ ਸਜਾ ਕੇ ਹਾਜ਼ਰ ਕੀਤੇ ਨੇ ਪਾਤਸ਼ਾਹ ਜੀ ਕਿਰਪਾ ਕਰੋ ਪਾਤਸ਼ਾਹ, ਭੋਗ ਲਾਵੋ। ਭੋਗ ਲੱਗਿਆ ਪ੍ਰਸਾਦ ਸੰਗਤ ਵਿੱਚ ਵਰਤੇ ਮਹਾਰਾਜ, ਜਿਸ ਪ੍ਰਾਣੀ ਨੇ ਵੀ ਛਕਿਆ ਸਦਾ ਆਪ ਜੀਆਂ ਦਾ ਪਵਿੱਤਰ ਨਾਮ ਵਾਹਿਗੁਰੂ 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 ਜਪੇ। ਸਭ ਦੇ ਖਜ਼ਾਨੇ ਭੰਡਾਰੇ ਭਰਪੂਰ ਮਾਲਕਾ ਭਰੇ ਰੱਖਣੇ, ਸਭ ਦੇ ਕਾਲ ਕੰਟਕ ਦੂਰ ਕਰਨੇ, ਖਾਵੈ ਖਰਚੈ ਰਲ ਮਿਲ ਭਾਈ ਤੋਟ ਨ ਆਵੈ ਵੱਧ ਦੋ ਜਾਈ। ਗਰੀਬ ਨਵਾਜ ਸੰਗਤਾਂ ਦੀਆਂ ਹਾਜ਼ਰੀਆਂ ਚਰਨਾਂ 'ਚ ਪ੍ਰਵਾਨ ਕਰਨੀਆਂ, ਨਗਰ ਖੇੜੇ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਦੇਸਾਂ ਵਿਦੇਸਾਂ ਵਸਦੀਆਂ ਸੰਗਤਾਂ ਦੇ ਬੱਚਿਆਂ ਦੇ ਸਿਰਾਂ ਤੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ ਗਰੀਬ ਨਵਾਜ। ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ ਕਰਨੇ ਪਾਤਸ਼ਾਹ, ਸੁੱਖਾਂ ਦੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਪ੍ਰੇਮ ਪਿਆਰ ਇਤਫਾਕ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਦਾਤਾ ਜੀ। ਆਪਣੇ ਦਰ ਘਰ ਦੀ ਸੇਵਾ ਆਪਣੀ ਰਹਿਮਤ ਕਰਕੇ, ਬਖਸ਼ਿਸ਼ ਕਰਕੇ, ਦਇਆ ਕਰਕੇ, ਮਨ ਮਤ ਤੋਂ ਮੋੜ ਕੇ, ਪਵਿੱਤਰ ਚਰਨਾਂ ਕਮਲਾਂ ਦੇ ਨਾਲ ਜੋੜ ਕੇ, ਨਿਮਰਤਾ ਦੇ ਵਿੱਚ ਰੱਖ ਕੇ ਪਾਤਸ਼ਾਹ ਆਪਣੇ ਭਾਣੇ ਅੰਦਰ ਰੱਖ ਕੇ, ਆਪਣੀ ਰਜਾ ਦੇ ਅੰਦਰ ਰੱਖ ਕੇ ਮਾਲਕਾ ਗਰੀਬ ਨਵਾਜ ਆਪਣੇ ਦਰ ਘਰ ਦੀ ਸੇਵਾ ਕਰਾਉਂਦੇ ਰਹਿਣਾ। ਬਾਬਾ ਜੀ ਕਰੋ ਕਿਰਪਾ, ਲਾਵੋ ਚਰਨਾਂ 'ਚ ਹਾਜ਼ਰੀ ਮਹਾਰਾਜ, ਜੋ ਜੀ ਆਪ ਜੀ ਦੇ ਦਰ ਤੇ ਆਵੇ ਸਦਾ ਰਾਜੀ ਖੁਸ਼ੀ ਸੁਖੀ ਹੋ ਕੇ ਜਾਵੇ ਪਾਤਸ਼ਾਹ ਜੀਓ। ਦਰਗਾਹੀ ਪ੍ਰਵਾਨ ਬਖਸ਼ ਕੇ ਸੰਗਮ ਕਰੋ ਜੀ ਨਿਹਾਲ ਸੁਖ ਵਰਤਾਇਓ। ਸੁਖ ਹੋਵੇ ਨਾਮ ਚਿਤਾਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ
ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਵੀ।
ਜੋ ਪ੍ਰਭ ਕੋ ਮਿਲ ਹੋਤ ਹੈ,
ਬੋਝ ਸ਼ਬਦ ਮੈਂ ਦੇਵੀ।
ਰਾਜ ਕਰੇਗਾ ਖਾਲਸਾ,
ਆਕੀ ਰਹੇ ਨ ਕੋਈ।
ਆਵਾਰ ਹੋਏ ਸਾਥ ਰਹੇਗੇ,
ਬਚੇ ਸ਼ਰਨ ਜੋ ਹੋਈ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ,
ਗੁਰ ਪਾਰੇ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵੰਦੇ,
ਗੁਰ ਪਾਰੇ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੁਣੀਐ ਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਬਹੀ ਸਗਲੇ ਜੁਗ ਅੰਦਰ, ਗੁਰ ਨਾਨਕ ਕੀ ਵਡਿਆਈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੀ। ਨਿਮਖ ਏਕ ਹਰ ਨਾਮ ਦੀ, ਮੇਰਾ ਮਨ ਤਨ ਸੀਤਲ ਹੋਏ। ਧਰ ਜੀਅੜੀ ਏਕ ਟੇਕ ਤੂੰ, ਲਾਏ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਅਨਧ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਅਨਧ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਿਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰਹਿ ਪ੍ਰਿਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਸਾਡਾ ਹਵਾਰਾ ਬਹੁਤ ਭਾਗਾਂ ਵਾਲਾ ਨਗਰ ਹੈ। ਬਹੁਤ ਛੇ ਸੱਤ ਪਿੰਡਾਂ ਦਾ ਟਿੱਕਾ ਇਹ ਭੰਗੂਆਂ ਦਾ ਹਵਾਰਾ ਕਲਾਂ। ਇਹਦਾ ਜਗਤਾਰ ਸਿੰਘ ਹਵਾਰਾ ਸਿੰਘ ਨੂੰ ਜਾਣ ਕੇ ਬਹੁਤ ਵਰਲਡ ਦੇ ਵਿੱਚ ਇਹਦੀ ਇਹਦਾ ਨਾਮ ਚੱਲਦਾ ਹਵਾਰੇ ਦਾ। ਇਹ ਬਹੁਤ ਕਰਮਾਂ ਵਾਲਾ ਹੈ। ਤਿੰਨ ਗੁਰੂ ਘਰ ਉਰੇ ਬਣੇ ਹੋਏ, ਬਾਕੀ ਤਿੰਨੇ ਗੁਰੂ ਘਰਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸੰਗਤਾਂ ਨੇ ਬਹੁਤ ਸੇਵਾ ਕਰੀ ਹੈ। ਘਰਾਂ ਦੇ ਵਿੱਚ ਬੜੇ ਲੰਗਰ, ਦੁੱਧ ਕਸਤੂਰੀ ਪਾ ਪਾ ਕੇ ਪਾ ਪਾ ਕੇ ਕਸਤੂਰੀ ਵਗੈਰਾ, ਕਾਜੂ ਬਦਾਮ ਪਾ ਪਾ ਕੇ ਸੰਗਤ ਨੂੰ ਬਦਾਮ ਛਕਾਏ, ਦੁੱਧ ਛਕਾਇਆ। ਬੜੀ ਸੰਗਤਾਂ ਨੇ ਸੇਵਾ ਕਰੀ ਆ ਭਾਈ। ਇਹ ਨਗਰ ਬੜਾ ਕਰਮ ਵਾਲਾ ਹੈ। ਬਾਕੀ ਰੋਡ ਦੇ ਉੱਪਰ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਧਰਤੀ ਦਾ ਤਾਂ ਅੰਤੇ ਕੋਈ ਨਹੀਂ। ਇਹ ਛੋਟੀ ਪੱਤੀ ਗੁਰਦੁਆਰਾ ਇਹ ਟੋਭੇ ਦੇ ਕਿਨਾਰੇ ਪਰ ਆ, ਖਵਾਜੇ ਦੇ ਕੰਢੇ ਪਰ।
ਪਹਿਲਾਂ ਜਲੇਬੀਆਂ ਦਾ ਲੰਗਰ ਚੱਲੇ,
ਇਹ ਪਹਿਲਾਂ ਉਰੇ ਜਲੇਬੀਆਂ ਕਈ ਦਿਨ ਦੀਆਂ ਚੱਲਦੀਆਂ ਰਹੀਆਂ, ਪਕੌੜੇ।
ਫਿਰ ਪਕੌੜਿਆਂ ਦਾ ਲੰਗਰ।
ਕਈ ਸਾਲਾਂ ਪਹਿਲਾਂ ਇੱਥੇ ਇੱਕ ਮਹਾਂਪੁਰਸ਼, ਸੰਤ ਮਹਾਂਪੁਰਸ਼ ਲੰਘੇ ਤੇ ਉਰੇ ਨੂੰ, ਅਸੀਂ ਜਾਂ ਮੈਸਾਂ ਛੱਡੀਆਂ ਹਾਂ ਟੋਭੇ 'ਚ, ਉਹ ਕਹਿ ਕੇ ਗਏ ਤੇ ਵੀ ਭਾਈ ਇੱਥੇ ਗੁਰੂ ਘਰ ਬਣੂਗਾ, ਉਹਦਾ ਨਾਮ ਰੱਖਿਓ ਕੜਾਹਾ ਸਾਹਿਬ। ਉਹਨਾਂ ਦੇ ਬਚਨਾਂ ਦੇ ਹਿਸਾਬ ਨਾਲ ਇਹ ਗੁਰੂ ਘਰ ਬਣਿਆ। ਸਾਡੇ ਸਰਪੰਚ ਸਾਹਿਬ ਬਣੇ, ਮੁੰਡਾ ਬਹੁਤ ਵਕੀਲ ਪੜ੍ਹਿਆ ਲਿਖਿਆ, ਚੰਡੀਗੜ੍ਹ ਦੀ ਪੜ੍ਹਾਈ ਕਰੀ ਹੋਈ ਸੀ ਉਹਨੇ, ਜਿਹਨੇ ਮਹਾਰਾਜ ਨੇ ਕਿਰਪਾ ਕਰੀ ਉਹਨੇ ਇਸ ਗੁਰਦੁਆਰੇ ਦੀ ਇੱਟ ਧਰਵਾਈ, ਗੁਰਦੁਆਰੇ ਦੀ ਸੇਵਾ ਕਰੀ ਨਗਰ ਨੇ, ਤੇ ਨਗਰ ਦੀ ਸੇਵਾ ਫਲਦੀ ਆ ਹੁਣ। ਹੁਣ ਬਹੁਤ ਫਲ ਰਹੀ, ਅੰਨ ਧਨ ਦਾ ਕੋਈ ਅੰਤ ਨਹੀਂ ਪਿੰਡ ਦੇ ਵਿੱਚ। ਅੰਨ ਧਨ ਦਾ, ਦੁੱਧ ਦੀ ਘਾਟ ਕੋਈ, ਡੰਗਰ ਡੰਗਰ ਪਸ਼ੂ ਸਾਰੇ ਨੌਜਵਾਨ ਮੁੰਡੇ, ਬਹੁਤ ਸੇਵਾ ਚੱਲ ਰਹੀ ਹੈ। ਨਗਰ ਜਾਣੀ ਆਲੇ ਦੁਆਲੇ ਪਿੰਡ ਵੀ ਗੱਲਾਂ ਕਰਦੇ ਆ ਵੀ ਹਵਾਰੇ ਦੇ ਵਿੱਚ ਤਾਂ ਅੰਤ ਹੀ ਨਹੀਂ। ਜਿਹਦੀ ਖੇਤੀ ਹੈ ਸੌ ਕਿੱਲੇ ਦੀ ਹੈ, ਡੇਢ ਸੌ ਦੀ ਕਿੱਲੇ ਦੀ, ਦੋ ਸੌ ਦੀ, ਬੜੇ ਬੜੇ ਬੱਤੀ ਬੱਤੀ ਫੁੱਟੇ ਟਰਾਲੇ, ਹਵਾਰੇ ਦੇ ਵਿੱਚ ਤਾਂ ਅੰਤ ਹੀ ਕੋਈ ਨਹੀਂ। ਕਹਿੰਦੇ ਇੱਕ ਹਵਾਰੇ ਦੇ ਵਿੱਚ ਪੰਜ ਸੱਤ ਪਿੰਡਾਂ ਦਾ ਲੋਹਾ ਹੋਊਗਾ ਇਕੱਲੇ ਹਵਾਰੇ 'ਚ। ਐਡਾ ਹਵਾਰਾ ਕਾਮਯਾਬ ਹੋਇਆ, ਇਹਦਾ ਨਾਂ ਵੀ ਕਾਮਯਾਬ ਹੈ ਤੇ ਬਾਕੀ ਲੋਕ ਮਿਹਨਤੀ ਬਹੁਤ ਹੈ ਹਰ ਪੱਖ ਤੇ। ਹਵਾਰਾ ਇੱਥੇ ਚੱਕੀ ਆਟੇ ਦੀ ਜੁਦੀ, ਵਰਕਸ਼ਾਪਾਂ ਮਿਸਤਰੀਆਂ ਦੀਆਂ ਜੁਦੀਆਂ ਦੋ ਤਿੰਨ, ਆਲੇ ਦੁਆਲੇ ਦੇ ਪਿੰਡਾਂ ਜਿਹੜੇ ਚੂਹੜ ਮਾਜਰਾ, ਕਾਲੇ ਮਾਜਰਾ, ਮਰਾਲੀ, ਅਮਰਾਲਾ, ਵਿਦੇਸ਼ਾਂ, ਛੋਟਾ ਹਵਾਰਾ, ਇਹ ਲੋਕ ਮਿਸਤਰੀਆਂ ਦਾ ਵੀ ਫਾਇਦਾ ਲੈਂਦੇ ਆ ਉਰੇ ਆ ਕੇ ਸਾਡੇ ਪਿੰਡ ਦੇ ਵਿੱਚ। ਜਿਹੜਾ ਸਾਡੇ ਪਿੰਡ ਵਿੱਚ ਦੱਸਣ ਵਾਲੀ ਗੱਲ ਹੈ, ਮੰਦਰ ਹੈ। ਇਹ ਮੰਦਰ ਸਦੀਆਂ ਦਾ ਬਣਿਆ ਵਾ ਹੋਊਗਾ, ਖਬਰਾਂ ਕਿੱਦਾਂ ਕੁ ਹੋਊਗਾ ਪਿੰਡ, ਜਦੋਂ ਪਿੰਡ ਬਣਿਆ ਹੋਊਗਾ ਜਿੱਦਾਂ ਹੀ ਹੋਊਗਾ। ਇਹ ਬਹੁਤ ਮੰਦਰ ਦੀ ਅਪਾਰ ਕਿਰਪਾ, ਬੜੀ ਦੇਵਤਿਆਂ ਦੀ ਬੜੀ ਕਿਰਪਾ ਮੰਦਰ ਦੇ ਵਿੱਚ। ਬਹੁਤ ਸੰਗਤਾਂ ਆ ਸ਼ਿਵਰਾਤਰੀ ਦਾ ਦਿਹਾੜਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਸਾਰੇ ਲੋਕ ਧੂਮਧਾਮ ਨਾਲ ਸਾਰਾ ਪਿੰਡ ਸ਼ਿਵਰਾਤਰੀ ਦਾ ਤਿਉਹਾਰ ਮਨਾਉਂਦੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਸਾਰੇ ਆਪਾਂ ਰਲ ਮਿਲ ਕੇ ਇਹ ਜਿਹੜੇ ਤਿਉਹਾਰ ਆਉਂਦੇ ਆ ਇਹ ਜੇ ਸਾਰੇ ਇਕੱਠੇ ਹੋ ਕੇ ਮਨਾਇਆ ਕਰੋ। ਇਹ ਸਾਰੇ ਧਰਮ ਇੱਕ ਹੈ।
ਬਾਬਾ ਜੀ ਇਹ ਬਾਬਾ ਜੀ ਭਾਈ ਜਗਤਾਰ ਸਿੰਘ ਹਵਾਰਾ ਜੀ, ਉਹ ਵੀ ਬਚਪਨ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਸੀ?
ਹੂੰ ਹਾਂ ਹਾਂ ਜ਼ਰੂਰ ਹੋਇਆ। ਜਗਤਾਰ ਸਿੰਘ ਤਾਂ ਖੇਲਦਾ ਰਿਹਾ ਉਰੇ ਪਹਿਲਾਂ ਪੂਰੀ ਹਵਾਰੇ ਤਾਂ ਉਹਦਾ ਥੋੜਾ ਚਿਰ ਹੋਇਆ ਇਹਨੂੰ
ਜੀ।
ਸਾਰਾ ਭਰਤ ਭੁਰਤ ਉਹਨਾਂ ਨੇ ਪਵਾਇਆ ਨਾਲ ਇੱਥੇ ਗੁਰਦੁਆਰਾ ਇਹ।
ਗਏ ਨੂੰ, ਭਾਰਤ ਪਵਾਇਆ ਨੇ। ਜਗਤਾਰ ਸਿੰਘ ਹਵਾਰਾ ਤਾਂ ਸਾਡੇ ਨਾਲ ਖੇਲਿਆ ਉਰੇ, ਛੋਟਾ ਜਿਹਾ ਮੁੰਡਾ ਹੁੰਦਾ ਤਾਂ ਸਾਡੇ ਗੈਲ ਅਸੀਂ ਖਿਲਾਉਂਦੇ ਰਹੇ ਹਾਂ ਨਿਆਣੇ ਨੂੰ।
ਹੂੰ ਹੂੰ
ਹਾਂ, ਹੁਣ ਤਾਂ ਮਾਲਕ ਦੀ ਕਿਰਪਾ ਹੋਈ, ਉਹਦੀ ਐਡੀ ਬੜੀ ਕੁਰਬਾਨੀ, ਉਹਦਾ ਨਾਂ ਦੁਨੀਆ ਦੇ ਵਿੱਚ ਕਿੱਡਾ ਚੱਲ ਰਿਹਾ ਜਗਤਾਰ ਸਿੰਘ ਦਾ, ਕਿੱਡਾ ਨਾਂ।
ਹੂੰ ਹੂੰ ਅੱਜ
ਅਸੀਂ ਜਦ ਦੂਰ ਦੂਰ ਕਿਤੇ ਜਾਂਦੇ ਹਾਂ, ਅਸੀਂ ਦੂਰ ਦੂਰ ਕਿਤੇ ਜਾਂਦੇ ਹਾਂ, ਜਦ ਅਗਲਾ ਪੁੱਛਦਾ ਵੀ ਬਾਬਾ ਜੀ ਕਿਹੜਾ ਪਿੰਡ ਆ ਤੁਹਾਡਾ, ਅਸੀਂ ਹਵਾਰਾ ਕਹਿੰਦੇ ਆ, ਲੋਕ ਗੋਡੀ ਹੱਥ ਲਾਉਂਦੇ ਆ ਸਾਡੇ ਵੀ ਧੰਨ ਤੁਹਾਡੀ ਕਮਾਈ, ਧੰਨ ਤੁਹਾਡੀ ਕਮਾਈ।
ਹੂੰ। ਹੂੰ। ਹੂੰ।
ਇੱਧਰ ਚਮਕੌਰ ਸਾਹਿਬ ਦੀ ਧਰਤੀ ਤੇ ਚੜ੍ਹਦੀ ਕਿੰਨੀ ਨੂੰ ਮੂੰਹ ਕਰਕੇ ਖੜ੍ਹ ਜਾਓ, ਖੱਬੇ ਹੱਥ ਚਮਕੌਰ ਸਾਹਿਬ, ਸੱਜੇ ਹੱਥ ਫਤਿਹਗੜ੍ਹ ਸਾਹਿਬ, ਆ ਰਾਣਵਾਂ ਸਾਹਿਬ ਦੀ ਧਰਤੀ ਦੋ ਗੁਰੂ ਚਰਨ ਛੋਹ ਪ੍ਰਾਪਤ।
ਹੂੰ। ਹੂੰ।
ਬਹੁਤ ਨਗਰ ਭਾਗਾਂ ਵਾਲਾ, ਲੰਗਰਾਂ ਦੀ ਕਿਸੇ ਚੀਜ਼ ਦੀ ਘਾਟ ਨਹੀਂ ਉਰੇ, ਨਾ ਅੰਨ ਦੀ ਨਾ ਧਨ ਦੀ, ਕਿਸੇ ਚੀਜ਼ ਦੀ ਘਾਟ ਹੀ ਨਹੀਂ।
ਹੂੰ। ਹੂੰ।
ਹਾਂ, ਬਹੁਤ ਵਧੀਆ ਚੀਜ਼ ਹੈ। ਹਾਂ
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜੀ, ਕੀ ਕਹਿਣਾ ਚਾਹੋਗੇ ਸਿੱਖ ਕੌਮ ਨੂੰ?
ਹਾਂਜੀ। ਬਸ ਸਿੱਖ ਕੌਮ ਦਾ ਇਹੀ ਕਹਿੰਦੇ ਵੀ ਸਿੱਖ ਕੌਮ ਤਕੜੀ ਹੋ ਕੇ ਬਣ ਕੇ ਰਹੇ, ਅੱਡੋ ਪਾਟੀ ਨਾ ਹੋਣ, ਇਹ ਬਸ
ਚੜ੍ਹਦੀ ਕਲਾ ਚ ਰਹੇ।
ਹੂੰ।
ਚੜ੍ਹਦੀ ਕਲਾ 'ਚ ਰਹਿਣ, ਪਿਆਰ ਕਰ ਰਹਿਣ।
ਜੀ।
ਜਿਹੜੀ ਸਿੱਖ ਕੌਮ ਹੈ ਇਹਦਾ ਹੀ ਥੋੜ੍ਹਾ ਜਿਹਾ ਹੋਈ ਜਾਂਦਾ, ਇੱਕਣ ਹੋ ਗਿਆ ਇੱਦਾਂ, ਕਿਸੇ ਨੇ ਪਾਰਟੀ ਛੱਡ ਕੇ ਦੂਏ ਕਿੰਨੀ ਚਲੇ ਗਏ।
ਹੂੰ। ਹੂੰ। ਹੂੰ।
ਇੱਕ ਨੌ ਜੇ ਏਕਾ ਹੋ ਜਾਏ, ਇੱਕ ਵਾਲੀ ਤਾਂ ਗੱਲੇ ਨਹੀਂ।
ਹੂੰ।
ਪੰਜਾਬ ਦੀ ਧਰਤੀ ਜਿਹੜੀ ਭਾਰਤ ਦੇਸ਼ ਵਰਗਾ ਕੋਈ ਦੇਸ਼ ਹੀ ਨਹੀਂ।
ਹੂੰ।
ਇਹ ਲੋਕ ਕਹਿੰਦੇ ਐਵੇਂ ਅਮਰੀਕਾ, ਹੁਣ ਅਮਰੀਕਾ ਕੈਨੇਡਾ, ਪੰਜਾਬ ਦਾ ਤਾਂ ਅੰਤੇ ਕੋਈ ਨਹੀਂ, ਪਰ ਜਿਹੜਾ ਭਾਰਤ ਦੇਸ਼ ਹੈ ਸਭ ਤੋਂ ਪੁਰਾਣਾ ਦੇਸ਼ ਹੈ ਇਹ ਭਾਰਤ, ਸੋਨੇ ਦੀ ਚਿੜੀ।
ਹੂੰ। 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 ਹੂੰ।
ਇਹ ਜਿਹੜੇ ਹੁਣ ਦੇਸ਼ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੇ, ਇਹ ਤਾਂ ਦੋ ਚਾਰ ਸਾਲ ਹੋਏ ਆ ਬਸਿਆਂ ਨੂੰ ਇਹਨਾਂ ਨੂੰ ਤਾਂ ਕਹਿੰਦੇ ਸੜਕਾਂ ਉੱਥੇ ਚੌੜੀਆਂ ਜੀ ਫਲਾਣਾ, ਪਰ ਆਪਣਾ ਭਾਰਤ ਦੇਸ਼ ਤਾਂ ਬਹੁਤ ਜੰਗਲ ਦੇ ਵਿੱਚ ਰਹਿਣੇ ਵਾਲਾ ਇਹ।
ਹੂੰ।
ਹਾਂ, ਭਾਰਤ ਦੇਸ਼ ਕਿੱਡਾ ਤਕੜਾ ਹੈ।
ਬਾਬਾ ਬਾਬਾ ਜੀ, ਕੌਮੀ ਇਨਸਾਫ ਮੋਰਚੇ ਵੱਲੋਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਹੂੰ ਉਹਨੂੰ ਤਾਂ ਅਸੀਂ ਅਸੀਂ ਪਹੁੰਚੇ ਉੱਥੇ ਤਾਂ ਜਾ ਕੇ ਪਹੁੰਚਦੇ ਹਾਂ ਅਸੀਂ ਤਾਂ।
ਅਸੀਂ ਅਸੀਂ ਪਹੁੰਚੇ ਹਾਂ ਕਈ ਵਾਰੀ,
ਹੂੰ।
ਬੰਦੀ ਸਿੰਘਾਂ ਦਾ ਛੱਡਣ ਦੀਆਂ ਗੱਲਾਂ ਅਸੀਂ ਬਹੁਤ ਕਰੀਆਂ ਉੱਥੇ ਜਾ ਕੇ।
ਅਸੀਂ ਕਈ ਤਿੰਨ ਚਾਰ ਵਾਰ ਜਾਏ।
ਅਸੀਂ ਤਾਂ ਕਿਹਾ ਇਹ ਜੇ ਇਹ ਵੀ ਬਿਆਨ ਕਰਿਆ ਵੀ ਸਰਕਾਰ ਉਹਨੂੰ ਛੱਡੇ, ਪਰ ਜੇ ਸਰਕਾਰ ਡਰਦੀ ਹੈ ਤਾਂ ਅਸੀਂ ਜ਼ਿੰਮੇਵਾਰ ਹਾਂ ਵੀ ਇਹ ਆਹ ਕਰੂਗਾ ਜੀ, ਫਲਾਣਾ ਕਰੂਗਾ।
ਜੀ। ਹੂੰ। ਹੂੰ।
ਉਹ ਤਾਂ ਭਗਤ ਆਦਮੀ ਹੈ, ਉਹ ਕੋਈ ਨਾਂ ਤਾਂ ਹੋਰੇ ਹੋਰ ਰੱਖੇ, ਮੈਂ ਸੱਚ ਦਾ ਨਾਂ ਲੈ ਨਹੀਂ ਹੁੰਦੇ ਜਿਹੜੇ ਨਾਂ ਸਰਕਾਰਾਂ ਨੇ ਰੱਖੇ ਹੋਏ ਆ, ਇਹ ਨਾਂ ਨਹੀਂ ਲਏ ਹੁੰਦੇ ਸਿੰਘਾਂ ਦੇ।
ਹੂੰ। ਹੂੰ। ਹੂੰ।
ਪਰ ਜਿਹੜੀ ਕੁਰਬਾਨੀ ਆ ਸਿੰਘਾਂ ਦੀ, ਇਹ ਤਾਂ ਪਹਿਲਾਂ ਤੋਂ ਹੀ ਚਲੀ ਆਉਂਦੀ ਹੈ, ਕਿਤੇ ਹੁਣ ਨਵਾਂ ਕੰਮ ਥੋੜ੍ਹਾ ਹੈ, ਪਹਿਲਾਂ ਤੋਂ ਹੀ ਆਉਂਦੀ ਹੈ ਇੱਕ ਨੇ, ਇਹ ਕਿਤੇ ਅੱਜ ਦੀ ਗੱਲ ਹੈ।
ਹੂੰ।